ਲੋਕਡਾਊਨ ਤੋਂ ਬਾਅਦ ਜਿਹੜੇ ਕੰਮ ਦੀ ਸੈਟਿੰਗ ਹੈ ਉਹ ਪ੍ਰੋਪਰਲੀ ਨਹੀਂ ਬੈਠ ਸਕੀ ਕਿ ਨਾ ਚਾਹੁੰਦੇ ਹੋਏ ਵੀ ਮੈਨੂੰ ਉਹ ਕੰਮ ਬੰਦ ਕਰਨਾ ਪਿਆ ਜੀ।
ਹਾਂਜੀ। ਓਕੇ।
ਉਹ ਕੰਮ ਬੰਦ ਕਰਕੇ ਮੈਨੂੰ ਫਿਰ ਇਸ ਵਾਲੀ ਸਾਈਡ ਆਣਾ ਪਿਆ ਜੀ। ਵੀਰ ਜੀ, ਮੇਰੇ ਕੋਲ ਸਿਰਫ ਇੱਕ ਬਰਗਰ ਹੀ, ਇੱਕੋ ਤਰ੍ਹਾਂ ਦਾ ਬਰਗਰ ਹੁੰਦਾ ਵੀਰ ਜੀ।
ਓਕੇ।
ਇਹਦੇ ਵਿੱਚ ਵੀਰ ਜੀ ਆਪਾਂ Mayonnaise ਯੂਜ਼ ਨਹੀਂ ਕਰਦੇ। ਇਹਦੇ ਵਿੱਚ ਜੋ ਵੀ ਆਪਣੀ ਪ੍ਰੋਡਕਟ ਯੂਜ਼ ਹੁੰਦੇ ਨੇ, ਸਾਰਾ Amul ਦਾ ਯੂਜ਼ ਹੁੰਦਾ ਹੈ ਜੀ।
ਹੂੰ ਹੂੰ।
ਬਟਰ ਆਪਾਂ Amul ਦਾ ਯੂਜ਼ ਕਰਦੇ ਹਾਂ। ਟਮਾਟੋ ਕੈਚਅਪ ਵੀ ਆਪਾਂ ਕੈਨੀ ਵਾਲੀ ਯੂਜ਼ ਨਹੀਂ ਕਰਦੇ, ਕਰੀਮਿਕਾ। ਇਹਦੇ ਵਿੱਚ ਵੀ ਆਪਾਂ ਬ੍ਰਾਂਡ ਹੀ ਯੂਜ਼ ਕਰਦੇ ਹਾਂ, ਦੂਸਰਾ ਕੋਈ ਦੇਸੀ ਕੰਮ ਨਹੀਂ ਕੀਤਾ ਹੋਇਆ ਜੀ।
ਅੱਛਾ ਵੀ ਕਿ ਦੇਸੀ ਨਹੀਂ ਹੈ ਨਾ।
ਜੀ, ਉਸ ਤੋਂ ਬਾਅਦ ਆ ਗਈ ਵੀਰ ਜੀ ਧਨੀਏ ਪੁਦੀਨੇ ਵਾਲੀ ਚਟਨੀ।
ਬਈ ਮੈਂ ਚਟਨੀ ਦੇਖ ਸਕਦਾ ਯਾਰ, ਬਹੁਤ ਸੋਹਣੀ, ਮੈਂ ਕਹਿ ਲਓ ਵੀ ਗਾੜੀ ਹੈ, ਪਤਲੀ ਪਤਲੀ ਨਹੀਂ, ਪਾਣੀ ਵਰਗੀ ਨਹੀਂ।
ਇਹ ਇਹ ਵੀਰ ਜੀ ਇਹ ਡੇਲੀ ਫਰੈਸ਼ ਤਿਆਰ ਕਰਨੀ ਹੈ ਅਸੀਂ, ਇਹ ਨਹੀਂ ਵੀ ਅੱਜ ਰਾਤ ਨੂੰ ਬਚ ਗਈ ਏ ਕਿ ਉਹਨੂੰ ਸਵੇਰੇ ਲੈ ਆਵਾਂਗੇ ਨਾ।
ਹਾਂਜੀ। ਹੂੰ। ਓਕੇ।
ਇਹਦੇ ਵਿੱਚ ਆਪਾਂ Mayonnaise ਵਾਲਾ ਕੋਈ ਕੰਮ ਨਹੀਂ, ਇਹ Amul ਦੀ ਫਰੈਸ਼ ਕਰੀਮ ਹੈ ਜੀ।
ਹੂੰ ਹੂੰ।
ਜੀ ਵੀ ਵੀਡੀਓ ਵਿੱਚ ਆਪਾਂ ਕੁਝ ਬੋਲਤਾ ਤੇ ਵੀਡੀਓ ਤੋਂ ਬਾਅਦ ਆਪਾਂ ਕਰ ਲਈਏ, ਉਹ ਕੰਮ ਨਹੀਂ ਵੀਰ ਜੀ, ਜੋ ਇਹ ਤੁਹਾਡੇ ਸਾਹਮਣੇ ਪਿਆ ਸਾਰਾ ਕੁਝ।
ਹੂੰ।
ਇਹ ਵੀਰ ਜੀ
ਬਈ ਆਪਾਂ ਦੇਖ ਸਕਦੇ ਵੀ ਨੂਡਲ ਵੀ ਚੰਗੀ ਤਰ੍ਹਾਂ ਪਹਿਲਾਂ ਗਰਮ ਕੀਤੇ ਗਏ ਨੇ, ਠੰਡੇ ਨਹੀਂ ਪਾਏ ਜਾ ਰਹੇ। ਨੂਡਲ ਵੀ ਐ ਮਤਲਬ ਪੂਰੇ ਪ੍ਰੋਪਰ ਤਿਆਰ ਨੇ, ਵਿੱਚ ਗਾਜਰਾਂ, ਪੱਤਾ ਗੋਭੀ, ਸ਼ਿਮਲਾ ਮਿਰਚ ਤੱਕ ਵੀ ਜਿਹੜੀ ਪਈ ਹੋਈ ਆ।
ਦੇ ਵਿੱਚ ਪਾ ਕੇ ਵੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਮੈਂ ਇੱਕ ਐਸੀ ਕਾਰਟ ਤੇ ਲੈ ਕੇ ਆਇਆ ਜਿਹੜੇ ਭਾਜੀ ਪਹਿਲਾਂ ਬਹੁਤ ਵਧੀਆ ਬਿਜ਼ਨਸ ਰਨ ਕਰ ਰਹੇ ਸੀਗੇ, ਬਟ ਕਿਸੇ ਕਾਰਨਾਂ ਕਰਕੇ ਅੱਜ ਕਾਰਟ ਲਗਾ ਰਹੇ ਨੇ। ਆਓ ਉਹਨਾਂ ਕੋਲ ਚੱਲਦੇ ਹਾਂ, ਪੁੱਛਦੇ ਹਾਂ ਵੀ ਕਾਰਟ ਸ਼ੁਰੂ ਕਰਨ ਦਾ ਆਈਡੀਆ ਕਿੱਥੋਂ ਆਇਆ ਤੇ ਕੀ ਕਾਰਨ ਸੀਗੇ ਜਿਹੜਾ ਕਾਰਟ ਅੱਜ ਲਗਾਣੀ ਪੈ ਰਹੀ ਹੈ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਤੋਂ। ਤਾਂ ਆਓ ਤੁਹਾਨੂੰ ਮਿਲਾਉਂਦੇ ਹਾਂ ਭਾਜੀ ਦੇ ਨਾਲ, ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਪੁੱਛਦੇ ਹਾਂ ਵੀ ਕਿੱਦਾਂ ਦਾ ਜਿਹੜਾ ਕੀ ਚੱਲ ਰਿਹਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ,
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ ਵੀਰਾ ਜੀ।
ਤੇ ਬਾਈ ਜੀ ਆਪਾਂ ਗੱਲ ਕਰਾਂਗੇ, ਤੁਸੀਂ ਦੱਸ ਰਹੇ ਸੀਗੇ ਸਾਨੂੰ ਵੀ ਪਹਿਲਾਂ ਬਹੁਤ ਵਧੀਆ ਬਿਜ਼ਨਸ ਚੱਲ ਰਿਹਾ ਸੀ ਆਪਣਾ, ਬਟ ਕਿਸੇ ਕਾਰਨਾਂ ਕਰਕੇ ਆਪਾਂ ਨੂੰ ਹੁਣ ਕਾਰਟ ਤੇ ਸ਼ਿਫਟ ਹੋਣਾ ਪਿਆ।
ਜੀ ਵੀਰਾ ਜੀ, ਜੀ ਵੀਰ ਜੀ।
ਬਾਈ ਕੀ ਕਾਰਨ ਰਿਹਾ? ਤੇ ਹਾਂਜੀ
ਵੀਰ ਜੀ ਕਾਰਨ ਇਹਦਾ ਰਿਹਾ ਜੀ, ਕੁਝ ਤਾਂ ਆਪਾਂ ਲੋਕਡਾਊਨ ਨੂੰ ਹੀ ਮੰਨ ਕੇ ਚੱਲਦਾ ਜੀ। ਲੋਕਡਾਊਨ ਤੋਂ ਬਾਅਦ ਜਿਹੜੇ ਕੰਮ ਦੀ ਸੈਟਿੰਗ ਹੈ ਉਹ ਪ੍ਰੋਪਰਲੀ ਨਹੀਂ ਬੈਠ ਸਕੀ ਕਿ ਨਾ ਚਾਹੁੰਦੇ ਹੋਏ ਵੀ ਮੈਨੂੰ ਉਹ ਕੰਮ ਬੰਦ ਕਰਨਾ ਪਿਆ ਜੀ।
ਹਾਂਜੀ। ਓਕੇ।
ਉਹ ਕੰਮ ਬੰਦ ਕਰਕੇ ਮੈਨੂੰ ਫਿਰ ਇਸ ਵਾਲੀ ਸਾਈਡ ਆਣਾ ਪਿਆ ਜੀ।
ਬਾਈ ਜੀ, ਆਈਡੀਆ ਕਿੱਥੋਂ ਆਇਆ ਵੀ ਆਪਾਂ ਕਾਰਟ ਹੀ ਸ਼ੁਰੂ ਕਰੀਏ?
ਵੀਰ ਜੀ ਇੱਕ ਆਈਡੀਆ, ਮੇਰਾ ਬ੍ਰਦਰ ਹੈ ਜੀ, ਦਸ ਸਾਲ ਹੋ ਗਏ ਇੰਗਲੈਂਡ ਹੈ, ਉੱਥੇ ਪੱਕਾ ਵੀ ਹੈ।
ਓਕੇ ਜੀ।
ਉਹਨੇ ਮੈਨੂੰ ਪਹਿਲੇ ਕਿਹਾ ਵੀ, ਕਹਿੰਦਾ ਚੱਲ ਦੇਖਦੇ ਆ ਆਪਾਂ ਤੇਰਾ ਬਾਹਰ ਦਾ ਕੰਮ ਬਣਾਉਂਦੇ ਆ।
ਹਾਂਜੀ।
ਬਾਅਦ ਵਿੱਚ ਫਿਰ ਉਹਨੇ ਕਿਹਾ ਵੀ ਇੱਥੇ ਆ ਕੇ ਵੀ ਨੌਕਰੀ ਕਰੇਂਗਾ, ਵੀ ਇੱਥੇ ਆ ਕੇ ਨੌਕਰੀ ਕਰਨ ਨਾਲ ਚੰਗਾ ਕਿ ਇੰਡੀਆ ਵਿੱਚ, ਪੰਜਾਬ ਵਿੱਚ ਆਪਣੇ ਕੰਮ ਕਰ ਵਧੀਆ ਤਰੀਕੇ ਨਾਲ, ਕੋਈ ਗੱਲ ਨਹੀਂ, ਲੋਕਾਂ ਨੂੰ ਸਾਫ਼ ਸੁਥਰੀ ਚੀਜ਼ ਖਵਾ, ਅੱਜ ਨਹੀਂ ਤਾਂ ਕੱਲ ਜ਼ਰੂਰ ਤੈਨੂੰ ਉਸ ਕੰਮ ਵਿੱਚ ਰਿਸਪੌਂਸ ਵਧੀਆ ਮਿਲੇਗਾ ਤੇ ਇੱਥੇ ਹੀ ਕਾਮਯਾਬ ਹੋ ਜਾਏਗਾ।
ਹੂੰ।
ਆਪਾਂ ਪੰਜਾਬ ਵਿੱਚ ਰਹਿਣਾ, ਪੰਜਾਬ ਨੂੰ ਆਪਾਂ ਅੱਗੇ ਲੈ ਕੇ ਚੱਲਣਾ, ਵੀ ਪੰਜਾਬ ਵਿੱਚ ਹੀ ਰਹਿ ਕੇ ਕੰਮ ਕਰੋ ਆਪਣਾ।
ਯਾਨੀ ਕਿ ਆਪਾਂ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਬ੍ਰਦਰ ਆ, ਉਹਨਾਂ ਨੇ ਤੁਹਾਡੇ ਵਿੱਚ ਦੁਬਾਰਾ ਐਂਟਰਪ੍ਰੀਨਿਓਰਸ਼ਿਪ ਵਾਲਾ ਜਿਹੜਾ ਕੀ ਹੈ ਕਹਿ ਲਓ ਤੱਤ ਦੁਬਾਰਾ ਪਾਇਆ ਕਿ ਤੁਸੀਂ ਬਿਜ਼ਨਸ ਕਰ ਰਹੇ ਸੀ ਤੇ ਬਿਜ਼ਨਸ ਹੀ ਜਾਰੀ ਰੱਖੋ, ਹੈ ਨਾ ਜੀ?
ਬਿਲਕੁਲ ਜੀ, ਉਹਨਾਂ ਨੇ ਰੋਲ ਨਿਭਾਇਆ ਜੀ। ਜੀ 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 ਵੀਰ ਜੀ, ਜੋ ਮੈਂ ਕਹਿੰਦਾ ਜੋ ਇੱਥੇ ਇਸ ਟਾਈਮ ਖੜਾ ਨਾ, ਤੇ ਇਹਦੇ ਵਿੱਚ ਉਹਨਾਂ ਦਾ ਹੀ ਰੋਲ ਹੈ ਜੀ।
ਹਾਂਜੀ
ਉਹਨਾਂ ਨੇ ਮੈਨੂੰ ਇੱਕ ਹੱਲਾਸ਼ੇਰੀ ਦਿੱਤੀ ਤੇ ਨਾਲ ਘਰ ਦੇ ਵਾਈਫ ਜਿਹੜੀ ਮੋਢੇ ਨਾਲ ਮੋਢਾ ਜੋੜ ਕੇ ਅੱਜ ਵੀ ਨਾਲ ਖੜੀ ਏ ਤੇ ਹਰ ਕੰਮ ਵਿੱਚ ਮੇਰੀ ਹੈਲਪ ਵੀ ਕਰਵਾਉਂਦੀ ਹੈ, ਤੇ ਇੱਕ ਬ੍ਰਦਰ ਜੀ, ਇਹਨਾਂ ਦੋਵਾਂ ਨੇ ਬਹੁਤ ਸਾਥ ਮੇਰਾ ਦਿੱਤਾ ਜੀ, ਜਿਹੜਾ ਮੈਂ ਅੱਜ ਇੱਥੇ ਖੜਾ।
ਹਾਂਜੀ
ਤੇ ਸ਼ੁਕਰ ਹੈ ਮਾਲਕ ਦਾ, ਗੁਰੂ ਮਹਾਰਾਜ ਦੀ ਕਿਰਪਾ ਕਿ ਆਪਣੇ ਪੰਜਾਬੀ ਭਰਾ ਬਹੁਤ ਸਾਥ ਦੇ ਰਹੇ ਨੇ, ਤੇ ਇਹਨੂੰ ਹੀ ਆਪਾਂ ਅੱਗੇ ਕੰਮ ਨੂੰ ਹੋਰ ਲੈ ਕੇ ਜਾਵਾਂਗੇ ਜੀ।
ਤਾਂ ਹੀ ਕਹਿੰਦੇ ਵੀ ਜੇ ਆਪਣਾ ਇਸ ਘਰ ਆਪਣੇ ਨਾਲ ਆਪਣੇ ਪਰਿਵਾਰ ਜੁੜਿਆ ਹੋਇਆ ਨਾ, ਆਪਣੀ ਪਰਿਵਾਰ ਸਪੋਰਟ ਕਰ ਰਿਹਾ, ਤੇ ਆਪਾਂ ਕਿਸੇ ਵੀ ਚੀਜ਼ ਤੋਂ ਦੱਬਦੇ ਨਹੀਂ, ਵੀ ਆਪਾਂ ਜਿਹੜੇ ਫੱਟੇ ਚੱਕਦੇ ਹੀ ਆਉਂਦੇ ਆ ਗਾੜੀ ਨੂੰ।
ਜੀ ਬਿਲ- ਬਿਲਕੁਲ ਜੀ, ਗੁਰੂ ਮਹਾਰਾਜ ਦੀ ਕਿਰਪਾ ਰਹੇਗੀ, ਫੱਟੇ ਚੱਕਦੇ ਆਏ ਆ ਤੇ ਚੱਕਦੇ ਵੀ ਰਹਾਂਗੇ ਜੀ ਕੋਈ ਗੁਰੂ ਮਹਾਰਾਜ।
ਹਾਂਜੀ, ਬਿਲਕੁਲ ਜੀ। ਤੇ ਭਾਜੀ ਆਪਾਂ ਗੱਲ ਕਰਦੇ ਹਾਂ food ਦੀ, ਆਪਣੇ ਕੋਲ ਇਸ ਕਾਰਟ ਤੇ ਕੀ ਕੁਝ ਹੁੰਦਾ?
ਵੀਰ ਜੀ, ਮੇਰੇ ਕੋਲ ਸਿਰਫ ਇੱਕ ਬਰਗਰ ਹੀ, ਇੱਕੋ ਤਰ੍ਹਾਂ ਦਾ ਬਰਗਰ ਹੁੰਦਾ ਵੀਰ ਜੀ।
ਓਕੇ।
ਇਹਦੇ ਵਿੱਚ ਵੀਰ ਜੀ ਆਪਾਂ Mayonnaise ਯੂਜ਼ ਨਹੀਂ ਕਰਦੇ। ਇਹਦੇ ਵਿੱਚ ਜੋ ਵੀ ਆਪਣੀ ਪ੍ਰੋਡਕਟ ਯੂਜ਼ ਹੁੰਦੇ ਨੇ, ਸਾਰਾ Amul ਦਾ ਯੂਜ਼ ਹੁੰਦਾ ਹੈ ਜੀ।
ਹੂੰ ਹੂੰ
ਬਟਰ ਆਪਾਂ Amul ਦਾ ਯੂਜ਼ ਕਰਦੇ ਹਾਂ, ਕਰੀਮ Amul ਦੀ ਯੂਜ਼ ਕਰਦੇ ਹਾਂ, ਡੇਅਰੀ ਪਨੀਰ ਪਨੀਰ ਯੂਜ਼ ਕਰਦੇ ਹਾਂ, ਤੇ ਬਾਕੀ ਆਪਣੇ ਕੋਲ Mayonnaise, ਡਿਲੀਸ਼ੀਅਸ ਮੱਖਣ, ਇਹ ਚੀਜ਼ ਤੋਂ ਆਪਾਂ ਪਰਹੇਜ਼ ਕਰਕੇ ਵੀਰ ਜੀ ਸਾਫ ਸੁਥਰਾ ਸਾਰਾ ਕੁਝ ਲੋਕਾਂ ਨੂੰ ਖਵਾਉਂਦੇ ਹਾਂ ਜੀ।
ਯਾਨੀ ਕਿ ਪਿਓਰਿਟੀ ਨਾਲ ਘਰ ਵਾਲਾ ਜਦੋਂ ਕਹਿ ਲਓ ਜਿੱਦਾਂ ਆਪਣੇ ਘਰ ਦੇ ਚੀਜ਼ ਸਮਾਨ ਵਰਤਦੇ ਨੇ ਸਾਰਾ ਵੀ ਪਿਓਰਿਟੀ ਵਾਲਾ ਹੈ ਨਾ, ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਕਰ ਰਿਹਾ।
ਬਿਲਕੁਲ ਵੀਰ ਜੀ, ਬਿਲਕੁਲ ਜੀ, ਬਿਲਕੁਲ ਵੀਰ ਜੀ, ਉਹੀ ਕੰਮ ਹੈ ਜੀ। ਕੰਪਰੋਮਾਈਜ਼ ਵੀਰ ਜੀ ਕਿਸੇ ਚੀਜ਼ ਨਾਲ ਨਹੀਂ, ਕੁਆਲਿਟੀ ਵਾਈਜ਼ ਜੀ ਬਿਲਕੁਲ ਕੰਪਰੋਮਾਈਜ਼ ਨਹੀਂ ਹੁੰਦਾ ਜੀ ਮੇਰੇ ਕੋਲ।
ਤੇ ਮੈਂ ਦੇਖ ਸਕਦਾ ਵੀ ਆਪਣੇ ਕੋਲ ਯਾਰ ਸੈਟਅਪ ਤੇ ਸਿਰਫ ਤਵੇ ਵਾਲਾ, ਪਰ ਆਪਣੇ ਕੋਲ ਆਈਟਮਾਂ ਟਿੱਕੀ ਵੀ ਬਣੀ ਪਈ ਹੈ, ਆਪਣਾ ਜਿਹੜੇ ਨੂਡਲ ਵੀ ਬਣੇ ਪਏ ਨੇ।
ਜੀ ਵੀਰ ਜੀ, ਬਿਲਕੁਲ ਵੀਰ ਜੀ।
ਇਹ ਵੀ ਕਿੱਦਾਂ ਬਣਾ ਕੇ ਲੈਂਦੇ ਹੋ ਕਿ ਕਿਸੇ ਤੋਂ ਲੈ ਕੇ ਬਾਹਰੋਂ ਲੈਂਦੇ ਹੋ?
ਨਹੀਂ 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 ਵੀਰ ਜੀ, ਇਹ ਸਾਰਾ ਕੁਝ ਘਰੇ ਤਿਆਰ ਕਰਕੇ ਇੱਥੇ ਲੈ ਆਈਦਾ ਜੀ। ਘਰੋਂ ਟਿੱਕੀ ਵੀ ਤਿਆਰ ਕਰ ਲਈਦੀ ਹੈ, ਨੂਡਲ ਵੀ ਤਿਆਰ ਕਰ ਲਈਦੇ ਨੇ ਜੀ ਘਰੇ, ਤੇ ਇੱਥੇ ਆ ਕੇ ਤਵੇ ਤੇ ਗਰਮ ਕਰਕੇ ਕਸਟਮਰ ਨੂੰ ਨਾਲੋਂ ਨਾਲ ਆਪਾਂ ਸਰਵ ਕਰੀਦਾ ਜੀ।
ਹੂੰ ਹੂੰ ਮਤਲਬ ਜੇ ਆਪਾਂ ਗੱਲ ਕਰ ਲਈ ਤੇ ਗੱਲ ਬਿਲਕੁਲ ਤੁਹਾਡੇ ਤੇ ਢੁੱਕ ਢੁਕਵੀਂ ਹੈ ਨਾ, ਵੀ ਕਹਿ ਲਓ ਵੀ ਇੱਕ ਸਕਸੈਸਫੁਲ ਬੰਦੇ ਦੇ ਪਿੱਛੇ ਲੇਡੀ ਦਾ ਹੱਥ ਹੁੰਦਾ ਹੈ ਤੇ ਹੂੰ
ਬਿਲਕੁਲ ਵੀਰ ਜੀ, ਬਿਲਕੁਲ, ਉਹਨਾਂ ਦਾ ਹੱਥ ਨਾ ਹੋਵੇ ਤੇ ਮੈਂ ਇਕੱਲਾ ਨਹੀਂ ਕੁਝ ਕਰ ਸਕਦਾ ਜੀ।
ਯਾਨੀ ਕਿ ਸਾਰੀ ਵੀ ਤੁਹਾਡੇ ਨਾਲ ਮਦਦ ਵੀ ਕਰਾਉਂਦੇ ਨੇ, ਹਨਾ?
ਬਿਲਕੁਲ ਜੀ ਬਿਲਕੁਲ, ਸਵੇਰੇ ਉੱਠ ਜਾਂਦੇ ਨੇ, ਸਵੇਰੇ ਮੇਰੇ ਤੋਂ ਪਹਿਲਾਂ ਉੱਠ ਕੇ ਵੀ ਆਪਣਾ ਜੋ ਕੰਮ ਕਰਨ ਵਾਲਾ ਉਸ ਨੂੰ ਪ੍ਰਾਇੋਰਟੀ ਰੱਖ ਕੇ ਸਭ ਤੋਂ ਪਹਿਲਾਂ ਉਹ ਕੰਮ ਕਰਦੇ ਨੇ ਕਿ ਕੰਮ ਦੇ ਟਾਈਮ ਨਾਲ ਪਹੁੰਚਿਆ ਜਾਵੇ ਜੀ।
ਹੂੰ ਭਾਈ ਮੈਂ ਕੀ ਦੇਖ ਰਿਹਾ ਯਾਰ, ਤੁਸੀਂ ਮੇਕਿੰਗ ਕਰ ਰਹੇ ਹੋ, ਬਰਗਰ ਬਣਾ ਰਹੇ ਹੋ, ਪਰ ਜਿਵੇਂ ਆਪਾਂ ਦੇਖਦੇ ਹਾਂ ਆਪਣੇ ਪ੍ਰਵਾਸੀ ਭਰਾ ਹੋ ਗਏ ਜਾਂ ਹੋਰ ਵੀ ਜਿਹੜੇ ਜਿਹੜੇ ਕਾਰਟ ਲਗਾ ਰਹੇ ਨੇ, ਉਹ ਗੈਸ ਤੇਜ਼ ਕਰਕੇ ਫਟਾਫਟ ਸੇਕ ਕੇ ਤੇ ਇਨਸਟੈਂਟ ਪ੍ਰੋਸੈਸ ਕਰ ਲੈਂਦੇ ਆ।
ਆਹ ਦੇਖੋ ਵੀਰ ਜੀ, ਨਾ ਵੀਰ ਜੀ, ਆਹ ਦੇਖੋ, ਇਹ ਬਟਰ ਨਾਲ ਉਹਨੂੰ ਪ੍ਰੋਪਰਲੀ ਵੀ ਜਦੋਂ ਤੱਕ ਮੱਖਣ ਵਿੱਚ ਪੂਰਾ ਰਚ ਨਹੀਂ ਗਿਆ ਉਦੋਂ ਤੱਕ ਉਦੋਂ ਤੋਂ ਵੀ ਤਵੇ ਤੋਂ ਆਪ ਬਰਗਰ ਨੂੰ ਲਾਹਣਾ ਨਹੀਂ ਜਿੰਨੀ ਦੇਰ ਪ੍ਰੋਪਰ ਨਹੀਂ ਹੋ ਜਾਂਦਾ।
ਓਏ ਹੋਏ, ਪ੍ਰੋਪਰ, ਹਾਂਜੀ ਯਾਰ।
ਉਹਨੂੰ ਪ੍ਰੋਪਰ ਜਦੋਂ ਸੇਕਿਆ ਜਾਂਦਾ ਪ੍ਰੋਪਰ, ਉਹਦੇ ਵਿੱਚੋਂ ਟੇਸਟ ਤਾਂ ਹੀ ਆਉਂਦਾ ਜੀ ਬਰਗਰ ਦਾ।
ਹੂੰ ਹੂੰ
ਵੀ ਜੇ ਆਪਾਂ ਗੈਸ ਤੇਜ਼ ਕਰਕੇ ਉਹਨੂੰ ਆਪਾਂ ਲਾ ਲਾਂਗੇ ਬਰਗਰ ਨੂੰ ਤੇ ਉਹ ਉੱਪਰ ਉੱਪਰ ਰਹਿ ਜਾਏਗਾ, ਵਿੱਚ ਪੂਰਾ ਸਮਾਏਗਾ ਨਹੀਂ।
ਬਿਲਕੁਲ ਜੀ। ਹੂੰ ਹੂੰ
ਇਸ ਚੀਜ਼ ਨੂੰ ਪੂਰਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਪ੍ਰੋਪਰ ਮੱਖਣ ਨਾਲ ਉਹਨੂੰ ਗਰਮ ਕਰਕੇ ਫੇਰ ਹੀ ਉਹਨੂੰ ਤਵੇ ਤੋਂ ਨੀਚੇ ਨੂੰ ਕੀਤਾ ਜਾਂਦਾ ਵੀਰ ਜੀ।
ਯਾਨੀ ਕਿ ਰਗਾਂ ਰਗਾਂ ਵਿੱਚ ਜਿਹੜਾ ਬਰਗਰ ਦੇ ਮੱਖਣ ਡੁਲਾ ਦਿੱਤਾ ਜਾਂਦਾ ਵੀ ਹਰੇਕ ਬਾਈਟ ਦੇ ਵਿੱਚ ਮੱਖਣ ਦਾ ਸਵਾਦ ਜ਼ਰੂਰ ਆਵੇ।
ਹਾਂਜੀ ਬਿਲਕੁਲ ਜੀ, ਬਿਲਕੁਲ। ਸਵਾਦ ਆਏਗਾ ਜੀ, ਜ਼ਰੂਰ ਆਏਗਾ ਸਵਾਦ ਜੀ।
ਵੀ ਆਪਾਂ ਗੱਲ ਕਰਦੇ ਹਾਂ food ਦੀ, ਹੋਰ ਕੋਈ ਆਈਟਮ ਆਪਾਂ ਕਿਉਂ ਨਹੀਂ ਸ਼ੁਰੂ ਕੀਤੀਆਂ, ਸਿਰਫ ਬਰਗਰ ਹੀ ਕਿਉਂ ਲੈ ਕੇ ਆਂਦਾ ਹੈ ਨਾ?
ਜੀ ਵੀਰ ਜੀ। ਵੀਰ ਜੀ ਫਿਲਹਾਲ ਦੀ ਘੜੀ ਤਾਂ ਵੀਰ ਜੀ ਬਰਗਰ ਤਾਂ ਲੈ ਕੇ ਆਂਦਾ ਜੀ, ਇਸ ਕੰਮ ਨੂੰ ਮੈਂ ਸਿੱਖਿਆ, ਇਹ ਕੰਮ ਆਪਣੇ ਹੱਥੀਂ ਜਾਣਦਾ ਜੀ, ਇਸ ਲਈ ਇਸ ਕੰਮ ਨੂੰ ਆਪਾਂ ਪਹਿਲ ਦਿੱਤੀ ਹੈ ਜੀ।
ਓਕੇ ਜੀ। ਹੂੰ ਹੂੰ
ਹੁਣ ਆਪਣਾ ਭਰਾਵਾਂ ਦਾ ਸਾਥ ਮਿਲ ਰਿਹਾ ਤੇ ਇਸ ਕੰਮ ਨੂੰ ਹੀ ਅੱਗੇ ਹੋਰ ਲੈ ਕੇ ਜਾਇਆ ਜਾਏਗਾ ਵੀਰ ਜੀ।
ਓਕੇ ਜੀ।
ਇਹ ਕੰਮ ਨੂੰ ਹੀ ਆਪਾਂ ਅੱਗੇ ਨੂੰ ਹੋਰ ਲੈ ਕੇ ਜਾਵਾਂਗੇ ਤੇ ਇਸ ਤੋਂ ਬਾਅਦ ਵੀਰ ਜੀ ਹੋਰ ਜਲਦੀ ਤੋਂ ਜਲਦੀ ਸਾਰੇ ਭਰਾਵਾਂ ਵਾਸਤੇ ਅੱਗੋਂ ਇੱਕ ਚੀਜ਼ ਕੋਨ ਰੋਲ ਤਿਆਰ ਕਰਨ ਦੀ ਸੋਚ ਰਹੇ ਹਾਂ। ਚੀਜ਼ ਕੋਨ ਰੋਲ, ਉਹਦੇ ਨਾਲ ਸਪਰਿੰਗ ਰੋਲ, ਇਹ ਦੋ ਤਿੰਨ ਆਈਟਮਾਂ ਵੀਰ ਜੀ ਜਲਦੀ ਤੋਂ ਜਲਦੀ ਤਿਆਰ ਕਰਕੇ ਆਪਣੇ ਆਪਣਾ ਭਰਾਵਾਂ ਨੂੰ
ਹਾਂਜੀ, ਮੀਨਸ ਆਪਾਂ ਮੈਨਿਊ 'ਚ ਹੋਰ ਵੀ ਆਈਟਮ ਐਡ ਕਰ ਰਹੇ ਜਾਵਾਂਗੇ ਹਨਾ, ਬਸ ਆਪਣੇ ਭਰਾਵਾਂ ਦਾ ਪਿਆਰ ਦੀ ਲੋੜ ਹੈ।
ਜੀ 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 ਐਡ ਕਰਦੇ ਜਾਵਾਂਗੇ ਵੀਰ ਜੀ। ਪਿਆਰ ਦੀ ਲੋੜ ਹੈ ਵੀਰ ਜੀ, ਆਪਣੇ ਭਰਾ ਪਿਆਰ ਦੇ ਵੀ ਰਹੇ ਨੇ ਤੇ ਹੋਰ ਲੋੜ ਵੀ ਹੈ ਸਾਰੇ ਭਰਾਵਾਂ ਦੀ।
ਹੂੰ
ਇੱਕ ਵਾਰੀ ਜ਼ਰੂਰ ਸਾਰੇ ਭਰਾ ਆ ਕੇ ਦੇਖੋ, ਇੱਕ ਵਾਰੀ ਟੇਸਟ ਕਰੋ ਵੀ ਤੁਹਾਨੂੰ ਕਿੱਦਾਂ ਦਾ ਟੇਸਟ ਲੱਗਾ ਤੇ ਤੁਹਾਨੂੰ ਤੁਸੀਂ ਆਪ ਦੱਸ ਕੇ ਜਾਓ ਜੀ ਇੱਥੇ ਆ ਕੇ।
ਬਈ ਬਰਗਰ ਤਾਂ ਆਪਣਾ ਵੈਸੇ ਪਹਿਲਾਂ ਸੇਕ ਲਿਆ, ਹੁਣ ਇਹਦੇ ਵਿੱਚ ਕੀ ਕੁਛ ਆ ਗਿਆ ਸਾਨੂੰ ਇਹ ਦੱਸ ਦਿਓ ਪਹਿਲਾਂ।
ਵੀਰ ਜੀ ਇਹ ਨੀਚੇ ਜੀ ਆਪਾਂ ਟਮਾਟੋ ਕੈਚਅਪ ਹੈ, ਟਮਾਟੋ ਕੈਚਅਪ ਵੀ ਆਪਾਂ ਕੈਨੀ ਵਾਲੀ ਯੂਜ਼ ਨਹੀਂ ਕਰਦੇ, ਕਰੀਮਿਕਾ ਇਹਦੇ ਵਿੱਚ ਵੀ ਆਪਾਂ ਬ੍ਰਾਂਡ ਹੀ ਯੂਜ਼ ਕਰਦੇ ਹਾਂ, ਦੂਸਰਾ ਕੋਈ ਦੇਸੀ ਕੰਮ ਨਹੀਂ ਕੀਤਾ ਹੋਇਆ ਜੀ।
ਅੱਛਾ ਵੀ ਕਿ ਦੇਸੀ ਨਹੀਂ ਹੈ ਨਾ।
ਜੀ ਉਸ ਤੋਂ ਬਾਅਦ ਆ ਗਈ ਵੀਰ ਜੀ ਧਨੀਏ ਪੁਦੀਨੇ ਵਾਲੀ ਚਟਨੀ।
ਬਈ ਮੈਂ ਚਟਨੀ ਦੇਖ ਸਕਦਾ ਯਾਰ, ਬਹੁਤ ਸੋਹਣੀ, ਮੈਂ ਕਹਿ ਲਓ ਵੀ ਗਾੜੀ ਹੈ, ਪਤਲੀ ਪਤਲੀ ਨਹੀਂ, ਪਾਣੀ ਵਰਗੀ ਨਹੀਂ।
ਇਹ ਇਹ ਵੀਰ ਜੀ ਇਹ ਡੇਲੀ ਫਰੈਸ਼ ਤਿਆਰ ਕਰਨੀ ਹੈ ਅਸੀਂ, ਇਹ ਨਹੀਂ ਵੀ ਅੱਜ ਰਾਤ ਨੂੰ ਬਚ ਗਈ ਏ ਕਿ ਉਹਨੂੰ ਸਵੇਰੇ ਲੈ ਆਵਾਂਗੇ, ਨਾ, ਜਿਹੜੀ ਰਾਤ ਨੂੰ ਬਚ ਗਈ ਉਹਨੂੰ ਸੁੱਟ ਦੇਣਾ, ਅੱਗੋਂ ਨਵਾਂ ਧਨੀਆ ਪੁਦੀਨਾ ਮਿਰਚਾਂ ਪਾ ਕੇ ਆਪਣਾ ਨਵੀਂ ਤਿਆਰ ਕਰਕੇ ਉਹੀ ਲੈ ਕੇ ਆਣੀ ਹੈ ਫਰੈਸ਼ ਚੀਜ਼।
ਹਾਂਜੀ। ਹੂੰ
ਇਹ ਨਹੀਂ ਵੀ ਕੱਲ ਵਾਲੀ ਬਚੀ ਆਪਾਂ ਨਾਲ ਲੈ ਆਵਾਂਗੇ ਜੀ, ਉਹ ਕੰਮ ਨਹੀਂ ਜੀ।
ਯਾਨੀ ਕਿ ਕੋਈ ਕੋਈ ਸਮਾਨ ਪੁਰਾਣਾ ਨਹੀਂ, ਹਰੇਕ ਚੀਜ਼ ਤਾਜ਼ੀ, ਨੂਡਲ ਵੀ ਤਾਜ਼ੇ, ਟਿੱਕੀਆਂ ਵੀ ਤਾਜ਼ੀਆਂ, ਚਟਨੀਆਂ ਤੱਕ ਵੀ ਤਾਜ਼ੀਆਂ ਨੇ।
ਨਹੀਂ ਜੀ ਨਹੀਂ, ਤਾਜੀ ਬਿਲਕੁਲ ਬਿਲਕੁਲ ਵੀਰ ਜੀ, ਤਾਜ਼ੀਆਂ ਤਾਜ਼ੀਆਂ ਆਉਣਗੀਆਂ ਵੀਰ ਜੀ। ਇਹ ਆ ਗਈ ਜੀ ਆਪਣੀ Amul ਦੀ ਹੁਣ ਕਰੀਮ, ਇਹਦੇ ਵਿੱਚ ਆਪਾਂ Mayonnaise ਵਾਲਾ ਕੋਈ ਕੰਮ ਨਹੀਂ, ਇਹ Amul ਦੀ ਫਰੈਸ਼ ਕਰੀਮ ਹੈ ਜੀ, ਇਹੀ ਯੂਜ਼ ਹੋਏਗੀ ਜੀ ਇੱਥੇ।
ਓਕੇ। ਹੂੰ ਹੂੰ ਅੱਛਾ, ਯਾਨੀ ਕਿ ਇਹ ਆਪ ਦੇਖ ਲਓ ਬਾਈ, ਪੱਕੀ ਗੱਲ ਨਾ ਕਿਤੇ ਹੋਰ ਵੀਡੀਓ ਵਾਸਤੇ ਕਰੀਮ ਪਾਈ ਜਾਵਾਂ।
ਨਾ ਨਾ ਵੀਰ ਜੀ ਨਾ, ਉਹ ਸਾਹਮਣੇ ਪਿਆ ਹੋਇਆ ਜੀ ਡੱਬਾ, ਤੇ ਜਦੋਂ ਵੀ ਤੁਸੀਂ ਆਓਗੇ ਕਦੀ ਵੀ ਤੁਹਾਨੂੰ ਇਹੀ ਡੱਬੇ ਹੀ ਪਏ ਮਿਲਣਗੇ, Amul ਦੇ ਕਰੀਮ ਦੇ, Amul ਦੇ ਹੀ ਮੱਖਣ ਦੇ ਤੁਹਾਨੂੰ ਡੱਬੇ ਮਿਲਣਗੇ ਜੀ।
ਹੂੰ ਅੱਛਾ ਜੀ।
ਇਹ ਨਹੀਂ ਵੀਰ ਜੀ ਵੀ ਵੀਡੀਓ 'ਚ ਆਪਾਂ ਕੁਝ ਬੋਲਤਾ ਤੇ ਵੀਡੀਓ ਤੋਂ ਬਾਅਦ ਆਪਾਂ ਕਰ ਲਈਏ, ਉਹ ਕੰਮ ਨਹੀਂ ਵੀਰ ਜੀ।
ਹੂੰ
ਜੋ ਇਹ ਤੁਹਾਡੇ ਸਾਹਮਣੇ ਪਿਆ ਸਾਰਾ ਕੁਝ, ਕਸਟਮਰ ਦੇ ਸਾਹਮਣੇ ਸਾਰਾ ਕੁਝ ਰੱਖਿਆ ਹੋਇਆ, ਇਸੇ ਲਈ ਵੀ ਸਾਫ ਸੁਥਰਾ ਰਵੇ, ਸਾਰਿਆਂ ਨੂੰ ਦੇਖਿਆ ਜਾਵੇ ਵੀ ਹਾਂ ਸਾਰਾ ਕੁਝ ਸਹੀ ਯੂਜ਼ ਹੋ ਰਿਹਾ ਕੋਈ।
ਬਾਈ ਮੈਨੂੰ ਪਨੀਰ ਤੇ ਨਾ ਸ਼ੱਕ ਹੋ ਰਿਹਾ ਸੀ, ਇੱਕ ਵਾਰੀ ਪਨੀਰ ਦਿਖਾਓ ਵੀ।
ਮੈਂ ਕਹਿੰਦਾ ਵੀਰ ਜੀ ਲੋ ਜੀ, ਆ ਲੋ ਵੀਰ ਜੀ ਪਨੀਰ ਲੋ,
ਡੈਰੀ ਹੈ ਨਾ ਪੱਕੀ ਗੱਲ? ਯਾਨੀ ਕਿ
ਆ ਲੋ ਵੀਰ ਜੀ, ਆ ਪਨੀਰ ਦਾ ਪੀਸ ਹੈ ਜੀ, ਦੇਖੋ
ਵੀ ਆਪ ਵੀ ਦੇਖ ਸਕਦੇ ਹੋ, ਸਾਰੇ ਜਿਹੜੇ ਆਪਣੇ ਭਰਾ ਦੇਖ ਰਹੇ ਨੇ, ਵਿਊਅਰਸ਼ਿਪ ਸਾਰੀ ਜਿਹੜੀ ਦੇਖ ਰਹੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਗੱਲਾਂ ਨਹੀਂ ਗੀਆਂ, ਅਸਲ 'ਚ ਪਨੀਰ ਹੀ ਵਰਤਿਆ ਜਾ ਰਿਹਾ ਡੈਰੀ ਵਾਲਾ ਨਾਲ।
ਇਹ ਪਤਾ ਲੱਗਣਾ ਚਾਹੀਦਾ ਜੀ ਇਹ ਪਨੀਰ ਦਾ ਪੀਸ ਹੈ। ਹਾਂਜੀ ਹਾਂਜੀ, ਇਹਦੇ 'ਚ ਇਹ ਨਹੀਂ ਵੀ ਵੀਰ ਜੀ ਸੋਇਆ ਪਨੀਰ ਲਿਆ ਕੇ ਆਪਾਂ ਪਾਤਾ ਉਹਦੇ ਵਿੱਚ, ਉਹ ਕੰਮ ਨਹੀਂ ਜੀ।
ਹੂੰ
ਇਹ ਡੇਅਰੀ ਵਾਲਾ ਪਨੀਰ ਹੀ ਯੂਜ਼ ਹੁੰਦਾ ਤੇ ਡੇਅਰੀ ਵਾਲਾ ਪਨੀਰ ਹੀ ਆਪਾਂ ਯੂਜ਼ ਕਰਾਂਗੇ ਵੀਰ ਜੀ। ਆਉਣ ਵਾਲੇ ਟਾਈਮ ਵਿੱਚ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ ਜੀ ਕਿਤੇ।
ਹਾਂਜੀ।
ਇਹ ਵੀਰ ਜੀ
ਬਈ ਆਪਾਂ ਦੇਖ ਸਕਦੇ ਵੀ ਨੂਡਲ ਵੀ ਚੰਗੀ ਤਰ੍ਹਾਂ ਪਹਿਲਾਂ ਗਰਮ ਕੀਤੇ ਗਏ ਨੇ, ਠੰਡੇ ਨਹੀਂ ਪਾਏ ਜਾ ਰਹੇ ਵੀ ਚਲੋ ਹੁਣ ਆਪਣੇ ਕੋਲ ਨਹੀਂ ਇੰਨੀ ਮੈਨ ਪਾਵਰ ਹੈਗੀ, ਆਪਾਂ ਘਰੋਂ ਬਣਾ ਕੇ ਲੈ ਕੇ ਆਏ, ਪਰ ਜਿਹੜਾ ਸਮਾਨ ਐਡ ਕੀਤਾ ਉਹ ਗਰਮ ਕਰਕੇ ਹੀ ਕੀਤਾ ਜਾ ਰਿਹਾ।
ਗਰਮ ਕਰਕੇ ਹੀ ਵੀਰ ਜੀ ਕੀਤਾ ਜਾਂਦਾ ਹੈ। ਨਿਊਡਲ ਹੁਣ ਪੂਰੀ ਤਰ੍ਹਾਂ ਗਰਮ ਹੋ ਚੁੱਕੇ ਨੇ। ਆਪਣੇ ਨਿਊਡਲ ਨੂੰ ਆਪਾਂ ਬਰਗਰ ਦੇ ਵਿੱਚ ਪਾ ਕੇ
ਨੂਡਲ ਵੀ ਐ ਮਤਲਬ ਪੂਰੇ ਪ੍ਰੋਪਰ ਤਿਆਰ ਨੇ, ਵਿੱਚ ਗਾਜਰਾਂ, ਪੱਤਾ ਗੋਭੀ, ਸ਼ਿਮਲਾ ਮਿਰਚ ਤੱਕ ਵੀ ਜਿਹੜੀ ਪਈ ਹੋਈ ਆ।
ਵੀ
ਹਾਲਾਂਕਿ ਸ਼ਿਮਲਾ ਮਿਰਚ ਇਸ ਮੌਸਮ 'ਚ ਥੋੜੀ ਕੋਸਟਲੀ ਹੋ ਜਾਂਦੀ, ਪਰ ਫਿਰ ਵੀ ਕੋਈ ਕਮੀ ਨਹੀਂ ਵਰਤੀ ਗਈ ਸ਼ਿਮਲਾ ਮਿਰਚ ਦੀ ਵੀ।
ਨਾ ਨਾ ਵੀਰ ਵੀਰ ਜੀ, ਮੈਂ ਪਹਿਲੇ ਤੁਹਾਨੂੰ ਕਹਿ ਕੇ ਹਟਿਆ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਚਾਹੇ ਉਹ ਜਿੰਨੀ ਮਰਜ਼ੀ ਕੋਸਟਲੀ ਹੋ ਜਾਏਗੀ, ਚਾਹੇ ਪੰਜ ਸੌ ਰੁਪਏ ਕਿਲੋ ਵੀ ਹੋ ਜਾਏਗੀ, ਤੇ ਫੇਰ ਵੀ ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ, ਕੁਆਲਿਟੀ ਇਹੀ ਯੂਜ਼ ਕਰਾਂਗੇ, ਹਮੇਸ਼ਾ ਇਹੀ ਯੂਜ਼।
ਹੂੰ ਅੱਛਾ, ਹੂੰ ਤਾਂ ਜਿਵੇਂ ਕਿ ਤੁਸੀਂ ਸਭ ਨੇ ਆਪ ਹੀ ਦੇਖਿਆ ਕਿ ਕਿੰਨੀ ਸਾਫ਼ ਸਫਾਈ ਨਾਲ ਜਿਹੜੀ ਇਹਦੀ ਮੇਕਿੰਗ ਕੀਤੀ ਜਾ ਰਹੀ ਹੈ। ਜਿਹੜੀ ਇੱਥੇ ਕਾਰਟ ਹੈ ਪ੍ਰੋਪਰ ਸਾਫ਼ ਹੈ, ਹਾਲੇ ਕਿ ਮੱਖੀਆਂ ਮੱਛਰ ਵਾਲਾ ਮੌਸਮ ਹੈਗਾ, ਪਰ ਫਿਰ ਵੀ ਇੱਥੇ ਕੋਈ ਵੀ ਮੱਖੀ ਮੱਛਰ ਨਹੀਂ ਹੈਗਾ। ਇੰਨੀ ਕੁ ਜ਼ਿਆਦਾ ਸਫਾਈ ਹੈ ਤੇ ਸਾਰਾ ਜਿਹੜਾ ਪ੍ਰੋਡਕਟ ਆ ਉਹ ਵੀ Amul ਦਾ ਤੇ ਜਿਹੜਾ ਪਨੀਰ ਆ ਉਹ ਵੀ ਡੇਅਰੀ ਪ੍ਰੋਡਕਟ ਵਰਤਿਆ ਜਾ ਰਿਹਾ। ਤੇ ਤੁਹਾਨੂੰ ਵੀ ਇਹ ਅਪੀਲ ਕਰਾਂਗੇ ਕਿ ਪੰਜਾਬੀ ਹੋਣ ਦੇ ਨਾਤੇ ਇੱਕ ਪੰਜਾਬੀ ਭਰਾ ਦੀ ਜ਼ਰੂਰ ਸਪੋਰਟ ਕਰੋ। ਇੱਥੇ ਆਓ, ਭਾਜੀ ਕੋਲ ਲੋਕੇਸ਼ਨ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਚੁੱਕੀ ਹੈ। ਤੇ ਇਦਾਂ ਦੀਆਂ ਹੋਰ ਅਪਡੇਟਸ ਤੇ ਵਧੀਆ ਵਧੀਆ ਵੀਡੀਓਜ਼ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ।